ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਮੈਂ ਰਹਿਣ ਵਾਲਾ ਵਾਂ। ਅਸੀਂ ਡਿਸਕ ਦਾ ਇਲਾਜ ਕਰਦੇ ਹਾਂ। ਜਿਹੜਾ ਕੋਈ ਤੁਹਾਨੂੰ ਕੋਈ ਨਾ ਮਣਕੇ ਦੱਬ ਗਿਆ, ਕੋਈ ਕਹਿੰਦਾ ਕੁਛ ਹੋ ਗਿਆ, ਕੁਛ ਹੋ ਗਿਆ, ਕੋਈ ਤੁਹਾਨੂੰ ਐਕਸਰੇ ਕਰਾਉਣੀ ਜਾਂ MR ਵਗੈਰਾ ਕਰਾਉਣ ਦੀ ਲੋੜ ਨਹੀਂ। ਅਸੀਂ ਸਿਰਫ ਪੇਸ਼ੈਂਟ ਨੂੰ 3 ਦਿਨ ਸੱਦਦੇ ਹਾਂ ਆਪਣੇ ਦੇ ਕੋਲ, ਤੁਹਾਨੂੰ ਪਹਿਲੇ ਦਿਨ ਫਰਕ ਪੈ ਜਾਊਗਾ। ਅਸੀਂ ਬਹੁਤਾ ਤੁਹਾਡੇ ਲੱਕ ਨਹੀਂ ਮਲਾਂਗੇ, ਤੁਹਾਨੂੰ ਪੈਰਾਂ ਤੋਂ ਠੀਕ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਬਗੈਰ ਦਵਾ ਤੋਂ ਅਸੀਂ ਇਲਾਜ ਕਰਦੇ ਹਾਂ। ਜਿਹੜੇ ਮੇਰੇ ਭੈਣ ਭਰਾਵਾਂ ਦਾ ਲੱਕ ਦੁਖਦਾ, ਕਿੰਨਾ ਵੀ ਪੁਰਾਣਾ ਤੁਹਾਡਾ ਲੱਕ ਦੁਖਦਾ, ਸਾਡੇ ਨਾਲ ਸੰਪਰਕ ਕਰੋ। ਜੇ ਕੋਈ ਹੋਰ ਵੀ ਕੋਈ ਬਿਮਾਰੀ ਹੈ, ਤੁਸੀਂ ਘਰ ਬੈਠੇ ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਆ। ਤਾਂ ਜਿਹੜਾ ਤੁਸੀਂ ਥਾਂ ਥਾਂ ਘੁੰਮ ਕੇ ਆਪਣਾ ਸਮਾਂ ਬਰਬਾਦ ਕਰਦੇ, ਉਹ ਨਾ ਕਰੋ, ਸਾਡੇ ਕੋਲ ਆਓ। ਬੜੇ ਸੌਖੇ ਤਰੀਕੇ ਦੇ ਨਾਲ ਅਸੀਂ ਇਲਾਜ ਕਰਦੇ ਹਾਂ। ਦਵਾ ਕੋਈ ਨਹੀਂ ਦੇਣੀ ਆ, ਸਿਰਫ 3 ਦਿਨ, ਬਹੁਤਾ ਮਲਦੇ ਨਹੀਂ। ਮੈਂ ਐਕਿਊਪ੍ਰੈਸ਼ਰ, ਮੈਂ ਹੱਥਾਂ ਦੇ ਨਾਲ ਦਰਦ ਦੇ ਪੁਆਇੰਟ ਦੱਬਦਾ ਵਾਂ, ਜਿਹਦਾ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਆ ਤੇ ਪੇਸ਼ੈਂਟ ਨੂੰ ਆਰਾਮ ਆ ਜਾਂਦਾ। ਦਿਨ ਰਾਤ ਜਿਹੜਾ ਹਾਏ ਹਾਏ ਕਰਦਾ, ਉਹ ਤੋਂ ਆਰਾਮ ਆ ਜਾਂਦਾ ਵਾ। ਕਿ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਫਰੈਂਡ ਸਰਕਲ ਦੇ ਵਿੱਚ, ਤੁਹਾਡੇ ਰਿਸ਼ਤੇਦਾਰੀ ਦੇ ਸਰਕਲ ਦੇ ਵਿੱਚ ਕੋਈ ਆਂਢ ਗੁਆਂਢ ਕੋਈ ਲੱਕ ਤੋਂ ਕੁਰਲਾਂਦਾ ਪਿਆ, ਉਹ ਸਾਨੂੰ 2 ਦਿਨ ਦਾ ਸਮਾਂ ਦਿਓ ਕਿ ਤੁਹਾਨੂੰ ਵਾਹਿਗੁਰੂ ਤੁਹਾਡੇ ਲੱਕ ਨੂੰ ਠੀਕ ਕਰ ਦਊਗਾ। ਕਿ ਜੇ ਕਿਸੇ ਨੂੰ ਕੋਈ ਹੋਵੇ ਤੇ ਮੇਰਾ ਸੰਪਰਕ ਨੰਬਰ ਹੈਗਾ 9855719816, 98557 19816। ਤੇ ਮੈਂ ਆਪਣਾ ਐਡਰੈਸ ਫੇਰ ਬੋਲਦਾ ਕਿ ਕੁਲਵੰਤ ਸਿੰਘ ਸਿੱਧੂ। ਤੇ ਜੇ ਤੁਹਾਨੂੰ ਘਰ ਦਾ ਨਾਂ ਪਤਾ ਲੱਗੇ, ਉੱਥੇ ਸਿੱਧੂ ਪੱਤਰਕਾਰ ਦਾ ਘਰ ਪੁੱਛ ਲੈਣਾ ਜੀ। ਅੱਡਾ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ, ਬਲਾਕ ਮਾਹਿਲਪੁਰ, ਡਿਸਟ੍ਰਿਕਟ ਹੁਸ਼ਿਆਰਪੁਰ। ਉਹ ਤੇ ਵੀ ਆਉਣਾ, ਸਾਨੂੰ ਫੋਨ ਕਰਕੇ ਆਓ, ਤਾਂ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।